ਜਾਂ ਕੱਖ ਕੁੱਖ ਵੱਢ ਲਿਓ ਹੁਣ।
ਉਹ ਬਹਿ ਜਾ ਬਾਪੂ, ਵੱਢ ਲਿਆਵਾਂਗੇ ਯਾਰ, ਕੱਖ ਹੀ ਵੱਢ ਕੇ ਲਿਆਉਂਦੇ, ਹੋਰ ਕੀ ਕਰਨਾ ਗਾ। ਇੱਕ ਬੀਜ ਇਹ ਕਹਿੰਦਾ ਸੀ ਲਾ ਦੂੰ ਮੈਂ। ਚੰਨੋ ਚਾਹ ਬਣਾ ਕੇ ਲਿਆਉਂਦੀ ਆ।
ਵੇਲਾ ਉਹ ਵੀ ਲੇਟ ਹੋਈ ਜਾਂਦਾ ਜਿਵੇਂ ਬੀਜ ਤੇਰੇ ਲਿਆਂਦੇ ਸੀ।
ਚਾਹ ਪੀ ਲਈਏ। ਚੱਲ ਕੋਈ ਨਾ, ਚੰਨੋ ਤੂੰ ਗਈ ਆ ਹੁਣ, ਆਹ ਆ ਜਾਂਦੀ ਆ ਚਾਹ ਲੈ ਕੇ।
ਜਿੱਦੇ ਦਾ ਮਾਂ ਦਾ ਪੁੱਤਾ ਵਿਆਹ ਤਾ, ਉਦੇ ਦਾ ਬਸ ਨਾ ਬਹੂ ਦੇ ਪਾਸੇ ਤੋਂ ਤਾਂ ਉੱਠਦੇ ਹੀ ਨਹੀਂ, ਪਤਾ ਨਹੀਂ ਕੀ ਖਵਾਇਆ ਕੰਜਰ ਦੀ ਨੇ।
ਉਹ ਬਾਪੂ ਯਾਰ ਐਵੇਂ ਲੱਗਦਾ ਤੈਨੂੰ।
ਮੈਨੂੰ ਕੀ ਲੱਗਦਾ, ਜਮਾ ਉੱਠਦੇ ਹੀ ਨਹੀਂ ਉਹਦੇ ਕੋਲੋਂ।
ਮੇਰੀ ਮਾਂ ਕਹਿੰਦੀ ਜਦੋਂ ਸਹੁਰੀ ਵਗ ਜਾਂਦਾ ਸੀ ਨਾ, ਕਹਿੰਦੀ ਤੇਰੀਆਂ ਮਾਸੀਆਂ ਚੋਂ ਨਹੀਂ ਸੀ ਉੱਠਦਾ ਹੁੰਦਾ, ਕਹਿੰਦੀ ਇਹ ਤੇਰੀਆਂ ਮਾਸੀਆਂ 'ਚ ਹੀ ਬੈਠਾ ਰਹਿੰਦਾ।
ਓਏ ਮਾਸੀਆਂ 'ਚ ਤੂੰ ਜਾ ਕੇ ਬਹਿ ਜਾ।
ਮੈਂ ਵੀ ਸਾਰੇ ਤੁਰੇ ਫਿਰਾਂ ਯਾਰ।
ਤੂੰ ਕੰਮ ਛੱਡੀ ਫਿਰਦਾ ਹੈਗਾ, ਸਾਰੀ ਉਮਰ ਤੇਰੇ ਕੋਲ ਹੀ ਹੈ।
ਤੂੰ ਵੀ ਛੱਡਦੀ ਹੋਏਗਾ।
ਕੰਮ ਤਾਂ ਛੱਡਿਆ ਹੀ ਜਾਂਦਾ ਹੈ ਖੈਰ ਐਂ ਤਾਂ ਕਦੇ ਨਾ ਕਦੇ ਤਾਂ, ਪਰ ਉਹ ਤੇਰੇ ਵਾਲਾ ਕੰਮ ਨਹੀਂ ਪੁੱਤ।
ਆ ਲਓ ਬਾਪੂ ਜੀ ਚਾਹ।
ਚਾਹ ਪੀ ਲੈ, ਵੀ ਹਰਕੀ ਜਾਂਦਾ ਗਾ।
ਲਿਆ।
ਚੰਨੋ ਤੂੰ ਵੀ ਪੀ ਲਾ।
ਬਸ ਕੋਈ ਗੱਲ ਨਹੀਂ, ਮੈਂ ਪੀ ਲੈਣੀ ਆ। ਕੀ ਹੋ ਗਿਆ? ਕਾਹਤੋਂ ਬਾਪੂ ਨਾਲ ਬੋਲੀ ਜਾਂਦੇ ਹੋ ਤੁਸੀਂ?
ਉਹ ਕੱਖ ਵੱਢਣੇ ਨੇ ਬਿੰਦੇ ਬਿੰਦੇ।
ਫਿਰ ਵੱਢ ਲਿਆਓ ਤੁਸੀਂ, ਚਾਹ ਪੀ ਕੇ ਚਲੇ ਜਾਓ ਨਾ।
ਮੈਂ ਆਖਿਆ ਵੀ ਵਗ ਜਾਂਦਾ, ਬਸ ਉਹ ਵੀ ਬੋਲੀ ਜਾਂਦਾ ਹੈਗਾ।
ਚਲ ਕੋਈ ਨਾ, ਤੁਸੀਂ ਨਾ ਹੀ ਬੋਲਿਆ ਕਰੋ, ਵੱਡੇ ਨੇਗੇ ਬਾਪੂ ਜੀ। ਜਿਵੇਂ ਕਹਿੰਦੇ ਹੁੰਦੇ ਉਵੇਂ ਕਰ ਲਿਆ ਕਰੋ।
ਤਾਂ ਹੀ ਨਾ।
ਉਹ ਤੈਨੂੰ ਤਾਂ ਪੁੱਤ ਮੈਂ ਕੁਛ ਕਹਿ ਨਹੀਂ ਸਕਦਾ, ਹੁਣ ਇਸੇ ਨੂੰ ਕਹੂੰ।
ਉਵੇਂ ਕਰੀ
ਉਹ ਤਾਂ ਗੱਲ ਠੀਕ ਆ ਬਾਪੂ ਜੀ, ਮੈਂ ਤਾਂ ਆਪ ਕਹਿੰਦੀ ਆ ਵੀ ਤੁਸੀਂ ਵੱਢ ਲਿਆਓ ਚਾਹ ਪੀ ਕੇ, ਠੀਕ ਆ ਨਾ?
ਚੱਲ ਬਾਪੂ, ਲਿਆਉਣਾ ਮੈਂ ਵੱਢ ਕੇ। ਚੰਗਾ।
ਵੱਢ ਲਿਆ ਆਹੋ।
ਨੋ।
ਕਿੰਨੀ ਗਰਮੀ ਹੋਈ ਪਈ ਆ।
ਕੰਮ ਕਰ ਲਿਆ ਸਾਰਾ?
ਕੰਮ ਤਾਂ ਸਾਰਾ ਮੈਂ ਕਰਿਆ, ਬਸ ਦੋ ਕੁ ਭਾਂਡੇ ਸੀ ਉਹ ਮਾਂਜੇ ਤੇ ਦਾਲ ਭਿਉਂ ਕੇ ਰੱਖੀ। ਮੈਨੂੰ ਐਂ ਸੀ ਵੀ ਚੱਲ ਅੱਜ ਦਾਲ ਬਣਾ ਲਾਂਗੀ।
ਚੱਲ ਵਧੀਆ ਹੋਇਆ।
ਹਾਂ, ਨਾਲੇ ਤੁਸੀਂ ਅਜੇ ਗਏ ਨਹੀਂ ਹੈਗੇ, ਇੱਥੇ ਹੀ ਬੈਠੇ ਹੋ?
ਉਹ ਬਾਪੂ ਤਾਂ ਗਿਆ ਖੇਤ।
ਬਾਪੂ ਖੇਤ ਵਗ ਗਿਆ?
ਹਾਂ, ਬਾਪੂ ਤਾਂ ਗਿਆ ਕਿ ਬਾਪੂ ਖੇਤ ਨਹੀਂ, ਬਾਪੂ ਤਾਂ ਤਾਂਸ ਵਾਲਿਆਂ ਕੋਲੇ ਗਿਆ ਗਾ।
ਤੁਸੀਂ ਕਿਉਂ ਮੇਰੀ ਗੱਲ
ਉਹ ਤਾਂ ਮੇਰੇ ਮੂੰਹ ਚੋਂ ਨਿਕਲ ਗਿਆ, ਬਾਪੂ ਤਾਂ ਗਿਆ ਤਾਂਸ ਵਾਲਿਆਂ ਕੋਲੇ। ਉਹ ਤਾਂ ਹੁਣ ਸ਼ਾਮ ਤੱਕ ਮੁੜਦਾ ਨਹੀਂ।
ਅੱਛਾ।
ਬੱਚੇ ਤੇ ਕੱਖਾਂ ਦਾ ਥੱਬਾ ਵੱਢ ਕੇ ਲਿਆਉਣਾ, ਮੈਂ ਵੱਢ ਲਿਆਉਂਗਾ।
ਫਿਰ ਵੱਢ ਲਿਆਓ, ਤੁਹਾਨੂੰ ਪਤਾ ਫਿਰ ਬਾਪੂ ਗਾਲਾਂ ਦੇਊਗਾ।
ਉਹ ਯਾਰ ਬਾਪੂ ਗਾਲਾਂ ਕਿਵੇਂ ਤੂੰ, ਕੱਖਾਂ ਦਾ ਥੱਬਾ ਮੈਂ ਘੰਟੇ ਚ ਵੱਢ ਲਿਆਊਂ।
ਹੁਣ ਤੁਹਾਨੂੰ ਪਤਾ ਨਹੀਂ ਜਦੋਂ ਮੈਂ ਤੁਹਾਨੂੰ ਚਾਹ ਫੜਾਉਂਦੀ ਸੀ, ਬਾਪੂ ਕਿਵੇਂ ਬੋਲਦਾ ਸੀਗਾ।
ਉਹ ਤਾਂ ਬੋਲੀ ਜਾਂਦਾ, ਮੈਂ ਘੰਟੇ ਚ ਵੱਢ ਲਿਆਊਂ। ਆਪਾਂ ਪਿਆਰ ਦੀਆਂ ਗੱਲਾਂ ਕਰਦੇ ਹਾਂ, ਉਹ ਤਾਂ ਐਵੇਂ ਮਾਰੀ ਜਾਂਦਾ ਗਾ।
ਗੱਲਾਂ ਤਾਂ ਕਰਦੇ ਆ, ਚੱਲ ਜਿਵੇਂ ਤੁਸੀਂ ਕਹਿੰਦੇ ਹੋ ਗੱਲ ਤਾਂ ਸਹੀ ਆ, ਪਰ ਫਿਰ ਵੀ ਨਾ ਮੈਨੂੰ ਲੱਗਦਾ ਬਾਪੂ ਤੋਂ ਡਰ।
ਉਹ ਨਹੀਂ, ਤੂੰ ਡਰਿਆ ਨਾ ਕਰ। ਹੋਰ ਸੁਣਾ, ਕੀ ਹਾਲ ਚਾਲ ਆ?
ਹੋਰ ਬਾਪੂ ਹਾਲ ਚਾਲ ਤਾਂ ਵਧੀਆ ਬਸ।
ਬਾਪੂ ਤਾਂ ਐਵੇਂ ਮਰੀ ਜਾਂਦਾ ਰਹਿੰਦਾ ਯਾਰ।
ਬਾਪੂ ਤਾਂ ਫਿਰ ਵੀ ਸਿਆਣਾ ਬੰਦਾ, ਤੈਨੂੰ ਪਤਾ ਬੋਲਦਾ ਹੀ ਹੁੰਦਾ, ਠੀਕ ਆ।
ਸਿਆਣਾ ਤਾਂ ਹੈਗਾ, ਤੂੰ ਡਰਿਆ ਨਾ ਕਰ ਯਾਰ।
ਉਹ ਡਰਨ ਵਾਲੀ ਗੱਲ ਨਹੀਂ ਹੈਗੀ, ਫਿਰ ਆਏਂ ਆ ਹੁਣ ਫਿਰ ਉਹਨਾਂ ਨੇ ਤਾਂ ਐਂ ਕਹਿ ਦੇਣਾ ਸਾਰਾ ਦਿਨ ਤੀਵੀਂ ਕੋਲੇ ਬੈਠਾ ਰਹਿੰਦਾ, ਪਤਾ ਨਹੀਂ ਇਹੀ ਜਿਹੀਆਂ ਕੀ ਗੱਲਾਂ ਨੇਗੀਆਂ।
ਉਹ ਯਾਰ ਮੈਨੂੰ ਯਾਰ ਤੇਰਾ ਪਿਆਰ ਹੀ ਬਾਹਲਾ ਆਉਂਦਾ, ਮੈਂ ਕੀ ਕਰਾਂ।
ਓਹੋ, ਪਿਆਰ ਤਾਂ ਆਉਂਦਾ, ਫਿਰ ਵੀ ਤੁਸੀਂ ਮਾੜਾ ਜਿਹਾ ਨਾ ਐਂ ਕਰਿਆ ਕਰੋ, ਮੇਰੀ ਗੱਲ ਸੁਣੋ, ਦਿਨੇ ਨਾ ਮਾੜਾ ਮੋਟਾ ਬਾਪੂ ਨਾਲ ਕੰਮ ਧੰਦਾ ਕਰਵਾ ਦਿਆ ਕਰੋ, ਖੇਤ ਖੂਤ ਵਗ ਜਿਆ ਕਰੋ ਸਾਰਾ ਦਿਨ ਅੰਦਰ, ਫਿਰ ਲੋਕ ਵੀ ਝੇਡਾਂ ਕਰਨਗੇ।
ਯਾਰ ਸਾਰਾ ਤਾਂ ਮੈਂ ਸਾਰਾ ਤਾਂ ਮੈਂ ਸਾਰਾ ਤਾਂ
ਅਗਲਾ ਕਹਿੰਦਾ ਵੀ ਇਹਦਾ ਕਿਹੜਾ ਸਪੈਸ਼ਲ ਵਿਆਹ ਹੋਇਆ, ਵੀ ਲਹਿਦਾ ਵਿਆਹ ਹੋਇਆ।
ਸਾਰਾ ਤਾਂ ਮੈਂ ਕੰਮ ਕਰਦਾ ਯਾਰ।
ਕੀ ਕੰਮ ਕਰਦੇ ਹੋ ਤੁਸੀਂ? ਅੰਦਰ ਵੜੇ ਰਹਿੰਦੇ ਹੋ, ਬਾਪੂ ਸਾਰਾ ਕੰਮ ਕਰਦਾ।
ਉਹ ਯਾਰ ਸਾਰਾ ਕੰਮ ਕਰਦਾ, ਤੈਨੂੰ ਲੱਗੀ ਜਾਂਦਾ ਗਾ, ਤੂੰ ਵੀ ਉਹਨਾਂ ਨਾਲ ਰਲ ਗਈ।
ਮੈਂ ਕੀ ਰਲ ਗਈ? ਮੈਨੂੰ ਤਾਂ ਐਂ ਆ ਵੀ ਕੱਲ੍ਹ ਨੂੰ ਚਾਰ ਬੰਦੇ ਆ ਕੇ ਨਾ ਝੇਡਾਂ ਨਾ ਕਰਨ ਸਾਨੂੰ।
ਉਹ ਬਾਪੂ ਦੀ ਤਾਂ ਬਾਪੂ ਦੀ ਤਾਂ ਵੱਡੀ ਉਮਰ ਆ, ਬਾਪੂ ਤਾਂ ਐਵੇਂ ਮਾਰੀ ਜਾਂਦਾ, ਤੇਰਾ ਤਾਂ ਨਹੀਂ ਵੱਡਾ ਦਿਮਾਗ ਹੋ ਗਿਆ।
ਉਹ ਦਿਮਾਗ ਤਾਂ ਨਹੀਂ ਹੋ ਗਿਆ, ਫਿਰ ਵੀ ਬਾਕੀ ਤੁਹਾਨੂੰ ਪਤਾ ਹਨਾ ਬਾਪੂ ਦਾ ਦਿਮਾਗ ਆ ਜਿਹੜਾ ਹੁਣ ਬੱਚਿਆਂ ਵਰਗਾ ਹੋ ਜਾਂਦਾ ਸਿਆਣਾ ਬੰਦੇ ਦਾ ਸਰੀਰ।
ਬਸ ਬੱਚਿਆਂ ਵਰਗਾ ਹੁੰਦਾ, ਤੂੰ ਐ ਸੋਚਿਆ ਕਰ।
ਹਾਂ, ਉਹ ਤਾਂ ਠੀਕ ਆ।
ਹੋਰ ਸੁਣਾ ਕੋਈ ਪਿਆਰ ਦੀ ਗੱਲ।
ਨਾਲੇ ਮੇਰੀ ਗੱਲ ਸੁਣੋ, ਸ਼ਾਮ ਨੂੰ ਮੁੜ ਕੇ ਫਿਰ ਔਖਾ ਹੋ ਜਾਊਗਾ, ਡੰਗਰ ਪਸ਼ੂ ਨੂੰ ਪੱਠੇ ਵੀ ਪਾਉਣੇ ਆ। ਜਾ ਕੇ ਤੁਸੀਂ ਨਾ ਪਹਿਲਾਂ ਪੱਠੇ ਵੱਢ ਲਿਆਓ, ਜਾ ਵੜੋ।
ਉਹ ਯਾਰ ਪੱਠੇ ਵੱਢ ਲਿਆਊ ਕੋਈ ਨਾ, ਮੈਂ ਤਾਂ ਸ਼ਾਮ ਨੂੰ ਤਾਂ, ਹਜੇ ਤਾਂ ਸ਼ਾਮ ਹੋਈ ਨਹੀਂ।
ਵੱਢ ਲਿਆਓ, ਸਾਰਾ ਦਿਨ ਵਿਚਾਰੇ ਨੇ ਪਤਾ ਨਹੀਂ ਕੀ ਕਰਨਾ ਹੁੰਦਾ। ਸ਼ਾਮ ਨੂੰ ਹੋਈ ਪਈ ਆ, ਬਾਪੂ ਤਾਂ ਹੁਣ ਮਾਰ ਲੂ ਗੇੜਾ ਦੁਬਾਰੇ, ਇਹ ਨਹੀਂ ਪਤਾ ਦੁਬਾਰੇ।
ਜਦੋਂ ਸ਼ਾਮ ਨੂੰ ਦੇਖੀ ਜਾਊਗੀ।
ਆ ਤੁਹਾਡਾ ਫੋਨ ਆਈ ਜਾਂਦਾ, ਦੇਖ ਲਓ, ਪਤਾ ਨਹੀਂ ਕਿਹਦਾ ਗਾ। ਚਾਰਜ ਲਾਇਆ ਪਿਆ ਸੀਗਾ ਤੇ ਦੇਖ ਕੇ ਆਵਾਂ ਮੈਂ?
ਕਿਹਦਾ ਫੋਨ ਆ ਗਿਆ ਇਹ? ਤੂੰ ਦੇਖ ਕੇ ਆ ਜਾ।
ਦੇਖ ਕੇ ਆਉਂਦੀ ਹਾਂ।
ਲੈ ਭੈਣ ਦਾ ਦੋ ਪਿਆਰ ਦੀਆਂ ਗੱਲਾਂ ਕਰਨ ਲੱਗੇ, ਰਿਸ਼ਤੇਦਾਰ ਵੀ ਵੈਰੀ ਹੋ ਗਏ। ਉਹਦੀ ਫੋਨ ਫੋਨ ਫੋਨ, ਉਹਦੀ ਫੋਨ ਆ ਗਿਆ। ਲੈ ਕਿਹਦਾ ਆਇਆ ਸੀ ਫੋਨ?
ਇਹ ਤਾਂ ਪਿੰਡੋਂ ਸੀਗਾ, ਮੰਮੀ ਹੁਣਾਂ ਦਾ ਫੋਨ।
ਮੰਮੀ ਹੋਰਿਆਂ ਨੂੰ ਕਹਿੰਦੇ ਟਾਈਮ ਟੂਮ ਤੇ ਲਾ ਲਿਆ ਕਰੋ, ਇਹ ਟਾਈਮ ਆ ਕੋਈ ਯਾਰ ਫੋਨ ਲਾਉਣ ਦਾ?
ਓਹੋ, ਟਾਈਮ ਉਹਨਾਂ ਨੂੰ ਕੀ ਪਤਾ ਵੀ ਤੂੰ ਆਪਾਂ ਹਨਾ, ਉਹਨਾਂ ਨੇ ਤਾਂ ਫੋਨ ਲਾਉਣਾ ਹੀ ਆ ਹੁਣ। ਮੈਂ ਕੱਟਤਾ, ਮੈਂ ਕਿਹਾ ਚੱਲ ਮੰਮੀ ਮੈਂ ਰੁੱਕ ਕੇ ਗੱਲ ਕਰਦੀ ਆ।
ਹੋ ਜਾ ਯਾਰ।
ਮੈਂ ਚੱਕਿਆ ਹੀ ਨਹੀਂ, ਮੈਂ ਕਿਹੜਾ ਚੱਕਿਆ, ਨਾ ਮੈਂ ਕੋਈ ਗੱਲ ਕੀਤੀ ਆ।
ਹੋਰ ਸੁਣਾ ਕੋਈ ਪਿਆਰ ਦੀ ਗੱਲ।
ਬਸ ਵਧੀਆ, ਠੀਕ ਆ, ਤੁਹਾਨੂੰ ਪਤਾ ਹੀ ਆ।
ਅੱਛਾ।
ਹੂੰ।
ਸੋਹਣੀ ਬਹੁਤ ਲੱਗਦੀ ਹੈ ਨਾ ਖੱਟੇ ਸੂਟ 'ਚ ਤੂੰ।
ਅੱਛਾ, ਸੋਹਣਾ ਲੱਗਦਾ ਸੂਟ ਇਹ? ਇਹ ਵੀ ਤੁਹਾਡੀ ਪਸੰਦ ਦਾ ਹੀ ਆ ਫਿਰ, ਤੁਸੀਂ ਹੀ ਲੈ ਕੇ ਆਏ ਸੀਗੇ।
ਬਹੁਤ ਸੋਹਣਾ।
ਭੁੱਲ ਗਏ ਮੈਨੂੰ ਲੱਗਦਾ ਤੁਸੀਂ।
ਹਾਂ। ਨਾ ਨਾ, ਯਾਦ ਆ ਮੇਰੇ, ਭੁੱਲ ਕਿਉਂ ਗਿਆ।
ਠੀਕ ਆ, ਚਲੋ। ਨਾਲੇ ਮੈਂ ਤੁਹਾਨੂੰ ਆਏਂ ਕਹਿੰਦੀ ਸੀ, ਮੈਨੂੰ ਵੀ ਮਿਲਾ ਲਿਆਓ ਹੁਣ ਪਿੰਡ, ਕਿੰਨੇ ਦਿਨ ਹੋ ਗਏ ਮੈਂ ਗਈ ਨੂੰ।
ਹੋਰ ਮਿਲਾ ਲਿਆਉਂਗਾ।
ਬਈ ਹਾਂ ਜੀ।
ਹੋਰ ਉਹ ਇਹ ਵੀ ਉਹ ਤਾਂ ਕਰੀ ਜਾਂਦੇ।
ਉਹ ਸਾਲਿਆ ਮੇਰਿਆ, ਖੇਤ ਵਗ ਜਾ ਕਰ, ਖੇਤ ਵੱਢ, ਰਾਸ਼ਨ ਹੋਇਆ ਪਿਆ।
ਉਹ ਬਾਪੂ ਤੂੰ ਯਾਰ ਸ਼ਰਮ ਮਾਰੀ ਨਾ, ਉੱਤੇ ਆ ਗਿਆ।
ਅੱਛਾ, ਤੂੰ ਮੰਨ ਇੱਥੇ ਸਾਰਾ ਦਿਨ ਇੱਥੇ ਸਰਾਣੇ ਬੈਠੇ ਰਹਿਣੇ ਇਹਦੇ।
ਉਹ ਮੈਂ ਤਾਂ ਉਹ ਤਾਂ ਚੀਜ਼ ਲਾਉਂਦਾ।
ਖੁੰਡੇ ਖਾਏਗਾ ਮੈਥੋਂ ਜਮਾ, ਉਹਨਾਂ ਚਿਰ ਬੰਦਾ ਨਹੀਂ ਬਣਦਾ ਤੂੰ।
ਮੁੰਡੇ ਕਾਹਨੂੰ ਬਾਪੂ ਯਾਰ, ਤੂੰ ਤਾਂ ਉਹੀ ਗਾਲਾਂ ਦੇਣ ਲੱਗ ਜਾਂਦਾ।
ਇਹ ਹਜੇ ਉਹੀ ਨੇ।
ਥੱਬਾ ਕੱਖਾਂ ਦਾ ਵੱਢ ਲਿਆਉਂਗਾ।
ਉਹ ਸੌਰੀ, ਤੂੰ ਇਹਨੂੰ ਕਹਿ ਦਿਆ ਕਰ ਪੁੱਤ ਮਾੜਾ ਮੋਟਾ।
ਮੈਂ ਕੀ ਕਹਾਂ ਬਾਪੂ ਜੀ, ਤੁਹਾਡੇ ਸਾਹਮਣੇ ਹੁਣ ਮੈਂ ਉਹੀ ਗੱਲਾਂ ਕਰੀ ਜਾਂਦੀ ਸੀ ਇਹਨਾਂ ਨੂੰ। ਮੈਂ ਕਹਾਂ ਤੁਸੀਂ ਖੇਤ ਜਾ ਕੇ ਕੱਖ ਵੱਢ ਲਿਆਓ, ਬਾਪੂ ਦਾ ਨਹੀਂ ਪਤਾ ਕਦੋਂ ਗੇੜਾ ਦੇ ਕੇ ਆ ਜੇ। ਹੁਣ ਫਿਰ ਮੈਂ ਕੀ ਕਹਾਂ ਇਹਨਾਂ ਨੂੰ, ਆਪ ਹੀ ਸਿਆਣਿਆਂ ਸਮਝਣਾ ਚਾਹੀਦਾ।
ਸ਼ਰਮ ਮੰਨ, ਜਾ ਖੇਤ ਨੂੰ।
ਯਾਰ ਬਾਪੂ ਤੂੰ ਤਾਂ ਉਹੀ ਲੜੀ ਜਾਂਦਾ ਨਾ, ਜਾਂਦਾ ਯਾਰ ਬਾਪੂ।
ਆਹੋ, ਬੈਠਾ ਰਹਿੰਦਾ ਇਹਦੇ ਸਿਰਹਾਣੇ, ਨਾਲੇ ਉਹ ਵੀ ਸਮਝਾਈ ਜਾਂਦੀ ਹੈ ਵੀ ਤੂੰ ਖੇਤ ਵਗ ਜਾ, ਖਾਓਗੇ ਕੀ?
ਉਹ ਬਾਪੂ ਇਹਦੇ ਸਰਾਣੇ ਦਾ ਕੀ ਬੰਨ ਫਲ।
ਖਾ ਲਾਂਗੇ ਜਿਹੜਾ ਕੁਛ ਹੋਊਗਾ। ਬਾਪੂ ਐ ਨਾ ਤੂੰ ਰੱਖਿਆ ਕਰ।
ਜਾ ਖੇਤ ਨੂੰ।
ਹੋ ਹੋ, ਬਾਪੂ ਜੀ ਵੀ ਉੱਤੋਂ ਆ ਗਏ ਤੇ ਮੈਨੂੰ ਤਾਂ ਕੀ ਸ਼ਰਮ ਜੀ ਆਉਂਦੀ ਸੀ, ਬਾਪੂ ਜੀ ਹਨਾ ਕੀ ਸੋਚਣਗੇ ਵੀ ਸਾਰਾ ਦਿਨ ਖਾਨੀ ਕੁੜੀ ਹੋਈ ਅੰਦਰ ਬਿਠਾਈ ਰੱਖਦੀ ਆ। ਨਾਲੇ ਮੈਂ ਕਿੰਨਾ ਸਮਝਾਉਂਦੀ ਆ ਇਹਨਾਂ ਨੂੰ ਵੀ ਕੰਮ। ਉਹ ਤੁਸੀਂ ਫੇਰ ਆ ਗਏ?
ਚੱਲਣਾ। ਓਏ ਫੇਰ ਆਉਣ ਨੂੰ ਮੈਂ ਦੱਸ ਬੰਬਾਂ ਵੀ ਤੇਰੇ ਉੱਤੇ ਡਿੱਗ ਪਿਆ।
ਗੱਲ ਬੰਬ ਦੀ ਨਹੀਂ ਹੈਗੀ।
ਮੇਰੀ ਗੱਲ ਸੁਣ, ਤੂੰ ਕੰਮ ਧੰਦਾ ਨਿਬੇੜ ਕੇ ਰੱਖੀ, ਮੈਂ ਖੇਤ ਗਿਆ ਤੇ ਬਸ ਆਇਆ, ਚੰਗਾ?
ਹਾਂ, ਕੰਮ ਧੰਦਾ ਤਾਂ ਮੈਂ ਨਿਬੇੜ ਲੂੰ, ਮੈਨੂੰ ਆਪਣੇ ਕੰਮ ਧੰਦੇ ਦੀ ਫਿਕਰ ਆ, ਪਰ ਤੁਸੀਂ ਗਿਆ ਤੇ ਆਇਆ ਇਹ ਕੀ ਮਤਲਬ ਹੋਇਆ? ਤੁਹਾਨੂੰ ਪਤਾ ਨਹੀਂ ਹੁਣ ਬਾਪੂ ਨੇ ਕਿੰਨੀਆਂ ਗਾਲਾਂ ਦਿੱਤੀਆਂ, ਮੈਨੂੰ ਵੀ ਸ਼ਰਮ ਆਉਂਦੀ ਆ।
ਉਹ ਯਾਰ ਬਾਪੂ ਦਾ ਵੱਡਾ ਸਰੀਰ ਆ, ਗਾਲਾਂ ਦਿੰਦੀ ਰਹਿੰਦਾ, ਮੈਂ ਕੰਮ ਨਿਬੇੜ ਕੇ ਆਉਂਗਾ ਸਾਰਾ।
ਦਿੰਦਾ ਤਾਂ ਰਹਿਣਾ। ਸਾਰਾ ਕੰਮ ਨਿਬੇੜ ਕੇ ਨਾ ਫੇਰ ਆਇਓ, ਕੋਈ ਗੱਲ ਨਹੀਂ, ਐਡੀ ਤੇਜ਼ੀ ਨਹੀਂ ਹੈਗੀ ਵੀ ਤੁਸੀਂ ਘਰ ਨੂੰ ਭੱਜ ਲਓ।
ਕੋਈ ਗੱਲ ਨਹੀਂ, ਮੈਂ ਸਾਰਾ ਕੰਮ ਨਿਬੇੜ ਕੇ ਆਊਂ, ਤੂੰ ਟੈਨਸ਼ਨ ਨਾ ਲੈ, ਬਾਪੂ ਦੀ ਗਾਲਾਂ ਦਾ ਗੁੱਸਾ ਨਾ ਕਰ।
ਉਹ ਮੈਂ ਗੁੱਸਾ ਨਹੀਂ ਕਰਦੀ ਬਾਪੂ ਦੀਆਂ ਗਾਲਾਂ ਦਾ, ਠੀਕ ਆ ਨਾ? ਉਹ ਤਾਂ ਵੱਡੇ ਆ, ਉਹ ਤਾਂ ਬੋਲਦੇ ਨੇ।
ਉਹ ਤੈਨੂੰ ਸੂਟ ਸਾਟ ਵਧੀਆ ਦਵਾ ਕੇ ਲਿਆਊਂ ਮੈਂ, ਤੂੰ ਟੈਨਸ਼ਨ ਨਾ ਕਰਿਆ ਕਰ ਬਸ, ਤੂੰ ਮੇਰੇ ਹੁੰਦੇ ਨਾ ਕਿਸੇ ਦੀ ਪਰਵਾਹ ਨਾ ਕਰਿਆ ਕਰ।
ਓਹੋ, ਪਰਵਾਹ ਦੀ ਗੱਲ ਨਹੀਂ ਹੁੰਦੀ, ਦੇਖੋ ਹਨਾ ਤੁਹਾਨੂੰ ਪਤਾ ਹੀ ਆ, ਬਾਪੂ ਜੀ ਦਾ ਕਹਿਣਾ ਮੰਨਣਾ ਪੈਣਾ ਤੁਹਾਨੂੰ।
ਹਾਂ, ਨਾਲੇ ਤੈਨੂੰ ਪਤਾ ਮੈਂ ਤਾਂ ਕੰਮ ਨੂੰ ਬੜਾ ਤਕੜਾ, ਜਿਹੜਾ ਸਾਰੇ ਦਿਨ ਚ ਹੁੰਦਾ ਮੈਂ ਘੰਟੇ ਚ ਕਰ ਦਿੰਦਾ ਹੁੰਨਾ।
ਚੱਲ ਠੀਕ ਆ, ਚੰਗਾ, ਹੁਣ ਦੁਬਾਰਾ ਨਾ ਬਾਪੂ ਆ ਜੇ। ਜਾ ਵਗ ਜਾ, ਵਗ ਜਾ, ਚੰਗਾ ਜਾ ਵਗ ਜਾ, ਤੁਹਾਡਾ ਕਾਹਨੂੰ ਜੀ ਲੱਗਦਾ।
ਚੱਲ ਹੱਥ ਤਾਂ ਪਹਿਲਾਂ
ਇਹ ਮਰਵਾਊ ਜਿੱਦਣ ਕਿਤੇ ਮਰਵਾਇਆ ਮੈਨੂੰ। ਮੈਨੂੰ ਤਾਂ ਸ਼ਰਮ ਆਉਂਦੀ ਆ। ਬਾਪੂ ਜੀ ਆਖੂਗਾ ਵੀ ਭਾਈ ਤੁਸੀਂ ਮਾੜਾ ਮੋਟਾ ਕੰਮ ਧੰਦਾ ਕਰ ਲਿਆ ਕਰੋ। ਹੁਣ ਉਹਨੂੰ ਮੈਂ ਕੀ ਕਹਾਂ ਬਾਪੂ ਜੀ ਨੂੰ ਵੀ ਬਾਪੂ ਜੀ ਮੈਂ ਤਾਂ ਸਾਰਾ ਕੰਮ ਧੰਦਾ ਨਿਬੇੜ ਲੈਂਦੀ ਆ, ਹੁਣ ਇਹੀ ਨਹੀਂ ਉੱਠਦੇ ਹੈਗੇ ਮੇਰੇ ਤੇ ਵਾਲੋਂ। ਸਾਰਾ ਦਿਨ ਲੋਕਾਂ ਤੋਂ ਵੀ ਟੀਚਰਾਂ ਕਰਾਉਣਗੇ, ਕੱਲ ਨੂੰ ਇਹਦੇ ਯਾਰ ਦੋਸਤ ਵੀ ਇਹਨੂੰ ਟੀਚਰਾਂ ਕਰਨਗੇ ਵੀ ਵਿਆਹ ਕਾਹਦਾ ਕਰਵਾ ਲਿਆ ਸਾਲਾ, ਵੀ ਤੂੰ ਤਾਂ ਭਰਜਾਈ ਕੋਲੋਂ ਉੱਠਦਾ ਹੀ ਨਹੀਂ ਹੈਗਾ। ਚੱਲ ਦੇਖੀ ਜਾਊਗਾ, ਬਾਪੀ ਬਾਪੂ ਨਾਲ ਨਿਪਟੀ ਜਾਊਗਾ। 10 ਮਿੰਟ ਆਰਾਮ ਕਰ ਲਾ, ਇਹਦਾ ਨਹੀਂ ਪਤਾ ਫੇਰ ਗੇੜਾ ਦੇ ਕੇ ਆ ਜੇ ਇੱਥੇ। ਖਾਨੀ ਜਾਊਗਾ ਕੱਖ ਵੱਢਣ, ਖਾਨੀ ਨਾ।
ਵੱਢ ਲਾ, ਛੇਤੀ ਛੇਤੀ ਵੱਢ ਲਾ।
ਉਹ ਵੜਦਾ ਬਾਪੂ, ਹੋਰ ਦੱਸ ਹੁਣ ਇੱਥੇ ਡਾਂਸ ਕਰਦਾ ਮੈਂ?
ਜਾਣ ਕੀ ਕਰਦੇ ਆ
ਨਾ ਤੂੰ ਵਗ ਜਾ ਬਾਪੂ, ਇੱਥੇ ਕੀ ਕਰਦਾ, ਵਗ ਜਾ ਪ੍ਰਾਹੁਣਿਆ ਵਗ ਜਾ।
ਵੱਢ ਲਾ, ਨਹੀਂ ਚੋਬਰ ਬੰਦਾ ਇੱਥੋਂ ਬਣਾ ਕੇ ਕੱਖ ਫੇਰ ਜਾਊਂਗਾ।
ਭੈਣ ਮਰਾਉਣ ਕੱਖ,
ਆਏ ਤੇਰੇ ਕੋਲੇ ਬੈਠਾ ਰਹੂੰ ਉਹਨਾਂ ਚਿਰ ਜਿੰਨਾ ਚਿਰ ਵੱਢਦਾ ਨਹੀਂ।
ਉਹ ਕੱਖ ਤਾਂ ਹੁਣ ਮੈਂ ਵੱਢ ਗਈ।
ਕੰਮ ਕਰਦਾ ਨਹੀਂ, ਕੰਮ ਛੱਡ ਗਿਆ ਤੂੰ।
ਛੱਡ ਕਿੱਥੇ ਗਿਆ ਬਾਪੂ, ਸਾਰਾ ਕਰਦਾ, ਸਾਰਾ ਕਰਦਾ, ਦੇਖ ਮਗਰ ਪਿੜ ਵਰਗੀ ਬਣਦੀ ਜਾਂਦੀ ਹੈ ਨਾ।
ਸਾਰਾ ਵਿਆਹ ਲਿਆ ਬਸ, ਕੰਮ ਖਤਮ ਹੀ ਹੋ ਗਿਆ ਸਾਰਾ। ਉਹ ਜਿੱਦਾਂ ਦਾ ਪਿਆ ਉਦੋਂ ਦਾ ਡੱਕਾ ਨਹੀਂ ਤੋੜਦਾ, ਤੈਨੂੰ ਫੜ ਕੇ ਕਰਾਉਣਾ ਪੈਂਦਾ ਕੰਮ ਸਾਰਾ।
ਉਹ ਬਾਪੂ ਕਾਹਨੂੰ, ਉਹ ਤੈਨੂੰ ਵਹਿਮ ਪੈ ਗਿਆ, ਦਵਾਈ ਦਵਾ ਕੇ ਲਿਆ ਮੈਂ ਤੈਨੂੰ, ਮੈਂ ਕਿਹਾ ਲਿਆ
ਦਵਾਈ ਨਾ ਕਿਤੇ ਤੂੰ
ਉਹ ਦਵਾ ਲਿਆਉਣਾ,
ਕਿਉਂ ਮੈਂ ਨਹੀਂ ਕਮਲਾ ਹੋਇਆ, ਕਮਲਾ ਤੂੰ ਹੋ ਗਿਆ।
ਫਿਰ ਮੈਨੂੰ ਦਵਾ ਲਿਆ, ਭੈਣ ਮਰਾਵੇ ਇੱਕ ਨੂੰ ਦਵਾ ਲਿਆ ਸਿਆਪਾ, ਮੈਥੋਂ ਨੀ ਸਮਝੀਦਾ ਉਹ ਬਾਪੂ।
ਸਮਝੀ ਜਾ ਤੂੰ ਵੀ ਖੇਤ ਰਿਹਾ ਕਰ, ਟਾਈਮ ਤੇ ਜਾਇਆ ਕਰ ਆਪਦੇ ਘਰੇ।
ਓਏ ਉਹ ਤਾਂ ਬਾਪੂ ਉਹਨੇ ਮੈਨੂੰ ਵੈਸੇ ਹੀ ਬਿਠਾ ਲਿਆ, ਬਿਠਾ ਲੈਂਦੀ ਆ ਉਹ ਬਾਪੂ, ਨਹੀਂ ਬਿਠਾ ਲੈਂਦੀ ਆ ਐ ਹੁਣ।
ਉਹ ਤਾਂ ਕਾਹਨੂੰ ਬਹਾਉਂਦੀ ਆ, ਉਹ ਮੱਲੋ ਮੱਲੀ ਭੇਜਿਆ ਉਹਨੇ ਤਾਂ ਤੈਨੂੰ ਖੇਤ।
ਉਹ ਫੇਰ ਹੁਣ ਡਾਂਗਾ ਪੈਂਦੀਆਂ ਜਦੋਂ ਭਾਈ ਭੇਜਣਾ ਪੈਂਦਾ ਹੀ ਆ।
ਇਹ ਤਾਂ ਖੁੰਡਾ ਹੀ ਚੱਕ ਲਿਆ, ਹੋਰ ਕੀ ਕਰੀਏ? ਫਿਰ ਤਾਂ ਦੁਪਹਿਰੇ ਆਉਣਾ ਪਈ।
ਮੇਰਾ ਕਹਦੇ ਹੁਣ ਤਾਂ 5 ਵਜੇ ਪਏ ਨੇ।
ਉਹ ਤੂੰ ਤਾਂ ਤੜਕੇ ਦਾ ਲੱਗਿਆ ਖੇਤ ਵਗ ਜਾ, ਖੇਤ ਵਗ ਜਾ। ਤੂੰ ਤਾਂ ਐਂ ਕਹਿਣਾ ਤੜਕੇ ਆ ਜਾਊ, ਆਥਣੇ ਜਾਊ, ਕੰਮ ਹੈ ਜਾਂ ਨਾ ਹੈ। ਇਹ ਕੋਈ
ਬਹੂ ਕੋਲੇ ਬੜੀਆਂ ਬੜਾਈਆਂ ਮਾਰਦਾ, ਉਹ ਘੰਟੇ 'ਚ ਹੀ ਕਰ ਦਿੰਦਾ ਮੈਂ ਸਾਰੇ ਦਿਨ ਦਾ ਕੰਮ।
ਫਿਰ ਕਰ ਦਿੰਨਾ ਮੈਂ ਤਾਂ ਹੋਰ ਹੁਣ।
ਗੱਪ ਬੜੇ ਛੱਡਦਾ ਹਨਾ।
ਗੱਪ ਕਿਉਂ ਕਰ ਦਿੰਨਾ ਮੈਂ ਤਾਂ? ਨਹੀਂ ਕਰਦਾ ਤਾਂ ਦੱਸ।
ਹੁਣ ਕੱਖ ਨਾ ਵੱਢ ਦਿੰਦਾ।
ਵੱਢੀ ਤਾਂ ਜਾਂਦਾ ਯਾਰ ਬਾਪੂ।
ਐਂ ਵੱਢਦੇ ਹੁੰਦੇ ਨੇ?
ਵੱਢੀ ਜਾਂਦਾ। ਖੜ ਜਾ, ਨੱਕਾ ਨੱਕਾ ਬਦਲ।
ਬਰਸੀਨ ਵੱਢੇ ਪਹਿਲਾਂ ਤਾਂ ਬਰਸੀਨ ਵੱਢਣ ਸਿੱਖ। ਓਏ, ਬਰਸੀਨ ਨੂੰ ਗਾਹਾਂ ਟਾਈ ਜਾਈਏ।
ਉਹ ਚੰਗਾ, ਮੈਂ ਨੱਕਾ ਬਦਲਿਆ ਮੈਂ ਹੁਣ।
ਲੈ ਮੈਂ ਵੱਢਦਾ, ਤੂੰ ਨੱਕਾ ਬਦਲਿਆ।
ਉਹ ਨਹੀਂ, ਤੂੰ ਕਿਉਂ, ਮੈਂ ਆਪੇ ਵੱਢ ਦੂੰ।
ਉਹ ਨਹੀਂ, ਮੈਂ ਵੱਢਦਾ, ਉਹਨੂੰ ਸਪਾਊਗਾ ਫਿਰ।
ਉਹ ਨਹੀਂ, ਨੱਕਾ ਬਦਲਿਆ ਆਉਣਾ। ਆ ਜਾ ਨਾਲ ਆ ਜਾ ਜੇ ਤੂੰ ਆਉਣਾ। ਜਦ ਤੈਨੂੰ ਹੇਜ ਆਉਂਦਾ ਆ ਜਾ, ਉੱਥੋਂ ਮੈਂ ਕਹੀ ਚੱਕ ਲੂੰ। ਆ ਜਾ।
ਪਹਿਲਾਂ ਆਹ ਤਾਂ ਵੱਢ ਲਈਏ।
ਬਾਪੂ ਕਿਆਰਾ ਭਰਿਆ ਖੜਾ।
ਬਦਲਿਆ।
ਕਿਆਰਾ ਭਰਿਆ ਖੜਾ, ਬਦਲ ਕੇ ਆਉਣਾ ਮੈਂ।
ਜਿੰਨਾ ਚਿਰ ਬੱਲਾਂ ਹੀ ਨਾ ਲਾਉਂਦਾ, ਓਨਾ ਚਿਰ ਤੈਨੂੰ ਘਰੇ ਨਹੀਂ ਜਾਣ ਦੇਣਾ। ਤੇਰੀ ਮਾਂ ਦੀ ਲੰਨ ਤੇਰੀ ਦੀ, ਜਿਹੜਾ ਤੂੰ ਸ਼ੁਕਰਿਆ ਨਾ, ਤੇਰਾ ਸ਼ੁਕਰ ਬਣਾ ਮੈਂ ਲਾਹੂੰਗਾ।
ਉਹ ਬਾਪੂ ਹੀ ਹਰਖੀ ਆ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਅਰਖਦਾ ਤੇਰੇ ਕੰਮਾਂ ਤੋਂ ਅਰਖਦਾ ਮੈਂ। ਬੱਲਾਂ ਦੀ ਰੁੱਤ ਲੰਘ ਗਈ।
ਬਾਪੂ ਬੱਲਾਂ ਦੀ ਰੁੱਤ ਕਿੱਥੇ ਲੰਘ ਗਈ? ਬੱਲਾਂ ਹੁਣ ਲਾਵਾਂਗੇ।
ਲੰਘ ਗਈ, ਤੂੰ ਇਹਨਾਂ ਦੇ ਆ ਥੱਲੇ ਟੋਏ ਕਰਕੇ ਲਾ ਦੇ।
ਟੋਏ ਤੇ ਘਰੇ ਪਏ ਨੇ, ਉੱਥੇ ਕਰਤੇ ਮੈਂ ਟੋਏ।
ਇੱਧਰ ਕਰਨੇ ਸੀਗੇ।
ਕਿਉਂ?
ਹੋਰ ਇੱਧਰ ਇਹਨਾਂ ਦੇ ਥੱਲੇ ਥਾਂ ਵਿਹਲਾ ਪਿਆ ਸੀਗਾ, ਇੱਧਰ ਫੈਲਰ ਜਾਂਦੀਆਂ।
ਇੱਧਰ ਕੀ ਆ? ਇਹ ਉੱਥੇ ਵਧੀਆ ਬਾਪੂ।
ਉੱਥੇ ਤੇਰੀ ਮਾਂ ਦੀ ਭੋਸੜੀ ਹੈ ਵਧੀਆ।
ਉਹ ਬਾਪੂ ਇੰਨਾ ਕਿਉਂ ਹਰਖਦਾ ਹੁੰਨਾ?
ਹਰਖਾਂ ਨਾ ਯਾਰ, ਜਦੋਂ ਪੁੱਠੀ ਗੱਲ ਕਰਦਾ ਫੁੱਦੀ ਜਿਹਾ ਹੁੰਦਾ।
ਬਾਪੂ ਮੇਰੀ ਗੱਲ ਸੁਣ, ਹਨਾ?
ਹੂੰ। ਹੂੰ।
ਇੱਥੇ ਟੋਏ ਪੱਟ ਦੂੰ ਜੇ ਆਖੇ, ਫੇਰ ਕਿਹੜਾ ਕੋਈ ਦੱਸ ਇੱਥੋਂ ਜਵਾਕ ਨਿਕਲੇ ਆਉਣਗੇ।
ਹੂੰ। ਇੱਥੇ ਤੇਰੀ ਮਾਂ ਆਇਆ ਕਰੂਗੀ ਤੋੜਨ, ਮੈਂ ਬੈਠਾ ਰਿਹਾ ਕਰੂੰਗਾ ਇੱਥੇ। ਮੈਂ ਰਾਖੀ ਰੱਖ ਲਿਆ ਕਰੂੰ, ਤੇਰੀ ਮਾਂ ਤੋੜਨ ਆ ਜਾ ਕਰੂਗੀ।
ਬਾਪੂ, ਬਾਪੂ ਯਾਰ ਇਹੋ ਜਿਹੀਆਂ ਗੱਲਾਂ ਬਾਪੂ ਕਿਉਂ ਕਰਦਾ ਮੇਰੇ ਕੋਲੇ?
ਹੈਂ?
ਮੇਰੀ ਮਾਸੀ ਨੂੰ, ਮੇਰੀ ਮਾਸੀ ਆਊ ਮੈਂ ਸੁਣਿਆ।
ਤੂੰ ਮਾਸੀ ਦੀਆਂ ਗੱਲਾਂ ਨਾ ਕਰ, ਤੂੰ ਆਪਦੀ ਮਾਂ ਦੀਆਂ ਹੀ ਕਰਨਾ।
ਨਾ ਨਾ, ਮੇਰੀ ਮਾਸੀ ਆਊਗੀ, ਮੇਰਾ ਖਹਿੜਾ ਛੁੱਟੂ ਜੇ ਮੇਰੀ ਮਾਸੀ ਆ ਜੇ ਨਾ, ਜੇ ਮੇਰੀ ਮਾਸੀ ਆ ਜੇ ਮੇਰਾ ਖਹਿੜਾ ਛੁੱਟੇ।
ਹੂੰ। ਇੱਥੇ ਕੱਦੂ ਲਾ, ਮੈਂ ਰਾਖੀ ਰੱਖਿਆ ਕਰੂੰ, ਤੇਰੀ ਮਾਂ ਤੋੜਨ ਆਇਆ ਕਰੂਗੀ। ਤੁਸੀਂ ਹੋ ਗਏ ਹੁਣ ਵੱਡੇ, ਅਸੀਂ ਇੱਥੇ ਦੁੱਖ ਸੁੱਖ ਰੋ ਲਿਆ ਕਰਾਂਗੇ। ਜਾ ਹੋ ਗਿਆ,
ਆਹੋ, ਮੇਰੀ ਮਾਸੀ ਨੂੰ ਵਧੀਆ, ਮੈਂ ਤਾਂ ਘਰੇ ਬੈਠਾ ਰਿਹਾ ਕਰੂੰ।
ਜਾ ਫਿਰ ਤੂੰ ਬੱਲਾਂ ਲਾ ਮੇਰਾ ਪੁੱਤ।
ਹਾਂ ਬਾਪੂ ਯਾਰ, ਮੈਂ ਬੱਲਾਂ ਪੱਟਦਾ ਤਾਂ ਚੌੜ ਵਾਲੀਆਂ ਗੱਲਾਂ।
ਹਾਂ, ਜਾ।
ਹੁਣ ਆਥਣ ਤੱਕ ਜਾਣ ਨੀ ਕਿ ਜੇ ਮੈਂ ਕਰਾਂ ਘੰਟੇ ਚ ਪੱਟਦਾ ਫਿਰ ਮੰਨ ਜਾਏਗਾ?
ਹਾਂ, ਮੰਨ ਜੂਗਾ।
ਚੱਲ ਮੈਂ ਘੰਟੇ ਚ ਪੱਟ ਦਿੰਨਾ।
ਡਾਂਗਾਂ ਨਾਲ ਪੜਦਾ, ਊਂ ਥੋੜ੍ਹਾ ਪੜਦਾ।
ਉਹ ਫੁੱਦੀ ਜਿਹਾ ਹੋਣ ਦਿਆ, ਵੱਢ ਲਾ। ਮਾਂ ਦੀ ਲੰਨੇ ਦੀ, ਡੱਕਾ ਕੀ ਤੋੜਦਾ ਹੈ। ਇੱਧਰ ਹੋ ਗਿਆ, ਇੱਧਰ ਹੋ ਗਿਆ, ਗਾਹਾਂ ਬਹੂ ਦੇ ਸਰਾਣੇ। ਭੈਣ ਚੋਦ ਨੂੰ ਕਦੋਂ ਹੀ ਵੇਖ ਲਾ, ਬੈਠਾ ਉਹਦੇ ਸਰਾਣੇ ਦੇ ਸਰਾਣੇ। ਹਟਦਾ ਨਹੀਂ ਭੈਣ ਚੋਦ। ਯਾਰ ਸਾਲਾ ਕਿੱਥੋਂ ਰੋਡਾ ਲੱਗਿਆ, ਕੋਲੇ ਖੜ ਕੇ ਕਰਾਉਣਾ ਪੈਂਦਾ ਕੰਮ ਸਾਰਾ।
ਹੋਰ ਤੈਨੂੰ ਕੀ ਕਰਦੀ ਆ?
ਮੈਂ ਕੀ ਕਰਨਾ, ਤੁਹਾਡੇ ਸਾਹਮਣੇ ਹੀ ਹੈਗੀ। ਮੈਨੂੰ ਆਇਆ ਵੀ ਚੱਲ ਪੱਠੇ ਮਾੜਾ ਜਿਹਾ ਹੂੰਝ ਕੇ ਨਾ ਮੈਂ ਡੰਗਰਾਂ ਨੂੰ ਪਾ ਦਾਂ। ਤੁਸੀਂ ਆ ਪੱਠੇ ਤਾਂ ਕੁਤਰ ਦਿੰਦੇ, ਜੇ ਬਾਪੂ ਨੂੰ ਪਤਾ ਫੇਰ ਗਾਲਾਂ ਦੇਊਗਾ।
ਉਹ ਬਾਪੂ ਦਾ ਤਾਂ ਦਿਮਾਗ ਹੀ ਇਹੋ ਜਿਹਾ, ਜੇ ਕੁਤਰ ਤੇ ਫੇਰ ਵੀ ਗਾਲਾਂ ਦੇਊਗਾ, ਨਾ ਕੁਤਰੇ ਫੇਰ ਵੀ ਗਾਲਾਂ ਦੇਊਗਾ।
ਫਿਰ ਤੁਸੀਂ ਐਂ ਕਰੋ, ਤੁਸੀਂ ਰਹਿਣ ਦਿਓ ਕੁਤਰਨ ਨੂੰ, ਮੈਂ ਹੀ ਕੁਤਰ ਦੂੰਗੀ।
ਉਹ ਤੂੰ ਕਾਹਨੂੰ ਕੁਤਰਨਿਆ, ਮੈਂ ਹੈਗਾ ਜਿਉਂਦਾ ਜਾਗਦਾ।
ਹੋਰ ਫਿਰ ਤੁਸੀਂ ਤਾਂ ਕੋਈ ਕੰਮ ਕਰਦੇ ਨਹੀਂ ਹੈ। ਹੁਣ ਪੱਠੇ ਤੁਹਾਨੂੰ ਆਏ ਨਹੀਂ ਹੈਗਾ ਵੀ ਮੈਂ ਚੱਲ ਡੰਗਰ ਪਸ਼ੂਆਂ ਨੂੰ ਪੱਠੇ ਮੈਂ ਉਹ ਪਾ ਦੇਣਾ।
ਉਹ ਇਹ ਤਾਂ ਮੈਂ ਕੁਤਰ ਦੂੰ, ਤੂੰ ਮੇਰੀ ਗੱਲ ਸੁਣ, ਜਿਹੜੇ ਕੱਖ ਪੱਠੇ ਜੇ ਪਾਉਣੇ ਛੇਤੀ ਪਾ ਲਾ ਹਨਾ।
ਹੂੰ।
ਬਾਪੂ ਜਾ ਕੇ ਕਿਉਂ, ਬਾਪੂ ਜਾਊਗਾ ਉੱਤੇ ਸੱਥ ਤੇ, ਜਦੋਂ ਬਾਪੂ ਸੱਥ ਤੇ ਜਾਊ ਹਨਾ, ਉਦੋਂ ਬਾਅਦ ਆਪਾਂ ਪਿਆਰ ਦੀਆਂ ਗੱਲਾਂ ਕਰਾਂਗੇ।
ਕਿਉਂ, ਕਿਤੇ ਜਾ ਕੇ ਆਉਣਾ? ਅੱਛਾ। ਹਾਂ। ਸਾਰਾ ਦਿਨ ਪਿਆਰ ਪਿਆਰ ਕਰੀ ਜਾਂਦੇ ਹੋ, ਕਿਤੇ ਘੁਮਾ ਕੇ ਤਾਂ ਲੈ ਕੇ ਨਹੀਂ ਆਉਂਦੇ। ਕਦੇ ਐਂ ਕਿਹਾ ਵੀ ਚੱਲ ਚੰਨੋ, ਅੱਜ ਤੈਨੂੰ ਮੈਂ ਸ਼ਹਿਰ ਲੈ ਚੱਲਦਾ?
ਆਹੋ ਘੁਮਾ ਕੇ।
ਹਾਂ।
ਉਹ ਗੱਲਾਂ ਤਾਂ ਬਾਪੂ ਨਹੀਂ ਹੋਣ ਦਿੰਦਾ ਪੂਰੀਆਂ, ਘੁਮਾ ਨਾ ਕਿਤੇ ਤੈਨੂੰ, ਮੈਂ ਤੈਨੂੰ ਘੁਮਾ ਵੀ ਲਿਆਉਂਗਾ।
ਉਹ ਮਾਂ ਚੋਦਾ, ਉਹ ਆਈਂ ਬੈਠਾ ਰਹਿਣਾ ਸਰਾਣੇ।
ਬਾਪੂ ਨੂੰ ਮਨਾ ਲਾ। ਉਹ ਬਾਪੂ ਟੋਕਰਾ ਚਕਾਉਂਦਾ ਸੀ ਯਾਰ।
ਟੋਕਰਾ ਚਕਾਉਂਦਾ ਸੀ, ਤੇਰੀ ਮਾਂ ਦੀ ਭੋਸੜੀ ਚਕਾਉਂਦਾ ਸੀ। ਕੀ ਕਰੀ ਜਾਂਦਾ ਲੱਛਣ ਤੂੰ?
ਉਹ ਬਾਪੂ ਟੋਕਰਾ ਚਕਾਉਂਦਾ ਸੀ।
ਮੈਨੂੰ ਤੇਰੇ ਲੱਛਣ ਰੋਜ਼ ਦੇ ਦਿਸੀ ਜਾਂਦੇ ਨੇ ਮਾਂ ਚੋਦਾ।
ਉਹ ਬਾਪੂ ਟੋਕਰਾ ਚਕਾਉਂਦਾ ਸੀ।
ਟੋਕਰਾ ਚਕਾਉਣ ਵਾਲੇ ਪਾਸੇ ਹੀ ਨਹੀਂ ਤੂੰ, ਉਹਦੇ ਕੀ ਹੈ ਉਹਦੇ ਵਿੱਚ? ਉਹ ਕੱਲੀ ਕੁੜੀ ਲੈ ਗਈ ਉਹਦੇ ਚੱਕ ਕੇ।
ਉਧਰ ਹੋ ਜਾਣਾ ਤੂੰ, ਇੱਧਰ ਖੜੀ ਆ, ਉਧਰ ਖੜ, ਉਹ ਦੇਖ ਬਾਪੂ।
ਹੁਣ ਉੱਧਰ ਖੜ, ਉੱਧਰ ਖੜ, ਬਹਾਨੇ ਮਾਰੀ ਜਾਂਦਾ।
ਓਏ ਉਹ ਇੱਧਰ ਆ ਗਈ
ਸਾਰਾ ਦਿਨ
ਉਹ ਬਾਪੂ ਜੀ,
ਬਾਪੂ,
ਕੋਲੋਂ ਨਹੀਂ ਉੱਠਦਾ।
ਇਹੀ ਜੀ ਤਾਂ ਕੋਈ ਗੱਲ ਨਹੀਂ, ਤੁਹਾਨੂੰ ਮੈਂ ਹੀ ਕਹਿਤਾ ਸੀ, ਮੈਂ ਕਿਹਾ ਵੀ ਟੋਕਰਾ ਚਕਾ ਕੇ ਚਲੇ ਜਾਇਓ, ਇਹ ਤਾਂ ਜਾਂਦੇ ਸੀਗੇ ਖੇਤ।
ਟੋਕਰਾ ਨਹੀਂ ਚੱਕਣਾ ਆਉਂਦਾ।
ਓਏ ਕਾਹਨੂੰ ਪੁੱਤ, ਮੈਨੂੰ ਪਤਾ ਹੈ ਹੁਣ ਤੂੰ ਭਰਤ
ਆ ਲੈ ਪੁੱਛ ਲਾ,
ਆ ਚੰਗਾ ਚਕਾ ਲਓ ਫਿਰ।
ਹੰਗਾਰਾ ਇਹਦੀ ਕਿ ਨਹੀਂ ਕੋਣੀ, ਇਹਨੂੰ ਗਾਲਾਂ ਦਾ ਖਹਿੜਾ ਛਡਾਉਂਦਾ ਹੈ।
ਆ ਦੇਖ ਤੇਰੇ ਸਾਹਮਣੇ ਚਕਾਉਣਾ।
ਪੱਕਾ ਮਾਂ ਚੋਦ ਹੈ, ਐਡਾ ਸਾਲਾ ਮੇਰਾ ਵੱਢਣ ਵਾਲਾ ਹੈ ਜਮਾ।
ਉਹ ਬਾਪੂ ਟੋਕਰਾ ਭਾਰਾ, ਵਿਚਾਰੀ ਔਖੀ ਹੋਊ, ਮੈਂ ਆਖਿਆ।
ਫਿਰ ਤਾਂ ਹੀ ਚੱਕ ਲਿਆ
ਉਹ ਫਿਰ ਹੁਣ ਚਕਾਉਣਾ ਤਾਂ ਪੈਂਦਾ ਹੀ ਆ।
ਸਾਲਾ ਚਕਾਉਣ ਦਾ।
ਚੰਗਾ ਜਾਨਾ ਖੇਤ ਮੈਂ ਤਾਂ।
ਖੇਤ ਜਾ,
ਚੰਗਾ।
ਪੱਠੇ ਪੂਰੇ ਨਹੀਂ ਵੱਢੀ ਦੇ, ਕਿਤੇ ਇੱਧਰ ਹੋ ਗਿਆ, ਕਿਤੇ ਇੱਧਰ ਹੋ ਗਿਆ, ਉਹਦੇ ਸਰਾਣੇ ਹੀ ਨਹੀਂ ਉੱਠਦਾ। ਕਰਾਂ ਕੀ ਮੇਰੇ ਸਾਲੇ ਦਾ ਹੁਣ ਮੈਂ? ਇਹਦੀ ਮਾਂ ਦੀ ਲੰਨ ਪਤਾ ਨਹੀਂ ਕਿਹੇ ਜਿਹਾ ਬੁੱਧੀ ਹੋਣ ਦਾ ਲਗਾੜਾ ਸਾਲਾ।
ਚੰਨੋ।
ਤੁਸੀਂ ਫੇਰ ਆ ਗਏ?
ਕੀ ਕਰਦੀ ਆ?
ਕੁਝ ਨਹੀਂ, ਮੈਂ ਤਾਂ ਨਾ ਮੋਟਰ ਛੱਡਦੀ ਸੀ, ਪਾਣੀ ਪਿਆਉਣ ਲੱਗਦੀ ਸੀ ਮੱਝਾਂ ਨੂੰ।
ਉਹ ਮੋਟਰ ਮਾਟਰ ਛੱਡ, ਪਾਣੀ ਬਾਪੂ ਪਿਆ ਦੂ ਆਪੀ। ਮੈਂ ਤੈਨੂੰ ਅੱਜ ਨਾ ਖੇਤ ਘੁਮਾ ਕੇ ਲਿਆਉਣਾ, ਆ ਚੱਲੀਏ।
ਬਸ ਕਰ, ਬਸ ਕਰ, ਖੇਤ ਘੁਮਾ ਕੇ ਲਿਆਉਣਾ। ਹਜੇ ਪਤਾ ਨਹੀਂ ਲੱਗਿਆ, ਪਿਆਰ ਦੀਆਂ ਗੱਲਾਂ ਹੋਈਆਂ ਨਹੀਂ, ਬਾਪੂ ਨੇ
ਉਹ ਯਾਰ, ਉਹ ਤਾਂ ਐ ਸੀ, ਬਾਪੂ ਐ ਲੜਦਾ ਭਾਈ ਖੇਤ ਜਾਂਦੇ ਕਿਉਂ ਨਹੀਂ? ਆਪਾਂ ਤਾਂ ਖੇਤ ਜਾਂਦੇ ਆ ਯਾਰ, ਆਪਾਂ ਨੂੰ ਬਾਪੂ ਕੀ
ਤੁਹਾਨੂੰ ਕਹਿੰਦਾ ਬਾਪੂ ਖੇਤ ਜਾਣ ਨੂੰ, ਨਾ ਕਿ ਮੈਨੂੰ ਕਹਿੰਦਾ ਵੀ ਤੂੰ ਮੈਨੂੰ ਖੇਤ ਲੈ ਜਾ।
ਕਮਾਲ ਕਰਦੀ ਆ, ਤੇਰਾ ਖੇਤ ਆ।
ਬਾਪੂ ਨੇ ਪਤਾ ਕਿੰਨੀਆਂ ਗਾਲਾਂ ਕੱਢੀਆਂ, ਮੈਨੂੰ ਤਾਂ ਸ਼ਰਮ ਆਉਂਦੀ ਸੀ।
ਤੂੰ ਖੇਤ ਦੇਖ ਲੈ, ਖੇਤ ਦੇਖ ਲੈ, ਨਾਲੇ ਇੰਨਾ ਘੈਂਟ ਖੇਤ ਆ, ਦਿਖਾਊਂ ਤੈਨੂੰ, ਨਾਲੇ ਗੁਫਾ ਦਿਖਾਊਂ।
ਖੇਤ ਤਾਂ ਠੀਕ ਆ।
ਆ ਜਾ, ਖੇਤ ਘੁਮਾ ਕੇ ਲਿਆਵਾਂ।
ਚੱਜ ਦੀ ਕੋਈ ਥਾਂ ਤੇ ਨਾ ਲੈ ਕੇ ਜਾਈਂ ਕਿਤੇ, ਘੁਮਾ ਕੇ ਨਾ ਤੇ ਕੀ ਕਹਿੰਦੇ ਨਾ, ਸੈਰ ਚ ਨਾ ਲੈ ਕੇ ਜਾਈਂ, ਕੋਈ ਸ਼ਾਪਿੰਗ ਨਾ ਕਰਾ ਕੇ ਲਿਆਈਂ, ਬਸ ਤੁਹਾਨੂੰ ਵੀ ਆਏਂ ਆ।
ਕੀ ਕਹਿੰਦੇ ਹੁੰਦੇ ਆ ਉਹ ਰਾਜਸਥਾਨ ਚ ਕੀ ਆ, ਰਾਜਸਥਾਨ ਚ ਕੀ ਆ, ਉਹ ਕੀ ਕਹਿੰਦੇ ਹੁੰਦੇ ਆ ਉਹਨੂੰ?
ਮੈਨੂੰ ਨਹੀਂ ਪਤਾ ਕੀ ਕਹਿੰਦੇ ਆ।
ਤੈਨੂੰ ਉਹ ਘੁਮਾ ਕੇ ਲਿਆਉਂਗਾ।
ਊਂ ਤਾਂ ਤੂੰ ਮੈਨੂੰ ਕਹਿੰਦਾ ਮੈਂ ਇੰਨਾ ਪਿਆਰ ਕਰਦਾ ਤੈਨੂੰ, ਹੈਂ, ਕਦੇ ਮੈਨੂੰ ਕੋਈ ਚੀਜ਼ ਦਵਾ ਕੇ ਨਹੀਂ ਲਿਆਇਆ, ਸੂਟ ਮੈਨੂੰ ਨਹੀਂ ਦਵਾ ਕੇ ਲਿਆਇਆ, ਗੱਲਾਂ 'ਚ ਹੀ
ਦੱਸੀ ਤਾਂ ਜਾਨਾ, ਮੈਂ ਨਾਂ ਨਹੀਂ ਜਾਣਦਾ, ਉਹ ਘੁਮਾ ਕੇ ਲਿਆਉਂਗਾ ਤੈਨੂੰ।
ਘੁਮਾ ਕੇ ਲਿਆਉਂਗਾ, ਚੱਲ ਕੋਈ ਨਾ।
ਬੁਰਜ ਕੀ ਕਹਿੰਦੇ ਹੁੰਦੇ ਆ ਉਹਨੂੰ?
ਚੰਗਾ, ਬੁਰਜ ਚੰਗਾ ਚੰਗਾ, ਬੁਰਜ ਖਲੀਫਾ ਲੈ ਜੀਂ, ਮੈਨੂੰ ਪਤਾ ਹੀ ਹੈ ਬੁਰਜ ਖਲੀਫੇ ਦਾ।
ਬੁਰਜ ਖਲੀਫਾ। ਅੱਜ ਖੇਤ ਚੱਲ ਵੜ ਮੇਰੇ ਨਾਲ।
ਮੇਰੀ ਗੱਲ ਸੁਣ, ਮੈਂ ਮੱਝਾਂ ਨੂੰ ਪਾਣੀ ਪਿਆ ਦਾਂ, ਜੇ ਬਾਪੂ ਆ ਗਿਆ ਨਾ ਫੇਰ ਗਾਲਾਂ ਦੇਊਗਾ।
ਛੇਤੀ ਪਿਆ ਦੇ ਫਿਰ, ਆਪਾਂ ਚੱਲੀਏ ਕੇਰਾਂ।
ਪਿਆ ਦਿੰਦੀ ਆ। ਚਾਹ ਬਣੀ ਪਈ ਆ, ਤੁਸੀਂ ਪੀ ਲਓ।
ਮੈਂ ਚਾਹ ਪੀਣਾ, ਤੂੰ ਪਿਆ ਦੇ।
ਇਹ ਘੁਮਾ ਕੇ ਲਿਆਊਗਾ ਮੈਨੂੰ ਬੁਰਜ ਖਲੀਫਾ। ਵੱਡਾ ਆ ਗਿਆ। ਜਮਾਂ ਹੀ ਨਹੀਂ ਬਾਪੂ ਤੋਂ ਡਰਦਾ ਡੁਰਦਾ। ਆਪ ਤਾਂ ਛਿੱਤਰ ਖਾਣੇ ਆ, ਨਾਲ ਮੇਰੇ ਵੀ ਖਵਾਊਗਾ। ਅਖੇ ਹੁਣ ਮੈਂ ਤੈਨੂੰ ਉੱਥੇ ਖੇਤ ਲੈ ਚੱਲਦਾ। ਜੇ ਉਧਰ ਬਾਪੂ ਆ ਗਿਆ ਨਾ, ਇਹਦੀ ਇਹੀ ਜਿਹੀ ਲਾਹ ਪਾ ਕਰੂਗਾ, ਫੇਰ ਦੇਖੀਂ ਇਹਨੂੰ ਪਤਾ ਲੱਗੂ। ਹੁਣ ਨਾ ਚਿਰ ਪਤਾ ਨਹੀਂ ਇਹਦੇ ਪਿਆਰ ਦਾ ਭੂਤ ਸਵਾਰ ਚੜਿਆ ਹੋਇਆ, ਉਹ ਉਤਰ ਜੂਗਾ, ਫੇਰ ਟਿਕ ਕੇ ਬੈਠੂਗਾ। ਸਾਰਾ ਦਿਨ ਪਿਆਰ ਦੀਆਂ ਗੱਲਾਂ, ਪਿਆਰ ਦੀਆਂ ਗੱਲਾਂ। ਹੈਂ, ਵੀ ਦੱਸ, ਕਿਸੇ ਟਾਈਮ ਹੁੰਦਾ ਚੱਲ ਬੰਦਾ ਦਿਨੇ ਤਾਂ ਕੰਮ ਕੁੰਮ ਕਰ ਲੇ, ਪਿਆਰ ਦੀਆਂ ਗੱਲਾਂ ਆਥਣੇ ਹੁੰਦੀਆਂ, ਨਾ ਕਿ ਸਾਰਾ ਦਿਨ ਹੀ ਹੁੰਦੀਆਂ। ਚੱਲ ਕਰਾਂ।
ਆ ਜਾ, ਆਪਾਂ ਬਸ ਨਾ ਹਨਾ ਕੱਖ ਵੱਢ ਕੇ ਹਨਾ ਉਹਦੀ ਬਸ ਤੈਨੂੰ ਮੈਂ ਖੇਤ ਦਿਖਾਊਂਗਾ।
ਅੱਛਾ, ਓਏ ਆਹ ਕਾਹਦਾ ਬੂਟਾ ਓਏ? ਆਹ ਵਾਲਾ?
ਇਹ ਤਾਂ ਉਹਦਾ ਹੈਗਾ ਅਨਾਰਾਂ ਦਾ।
ਅੱਛਾ, ਆਹ ਅਮਰੂਦਾਂ ਦਾ ਹਨਾ, ਅਮਰੂਦ ਲੱਗਦੇ ਆ ਇਹਦੇ ਤੇ?
ਹਾਂ, ਅਮਰੂਦ ਟਾਈਮ ਸਿਰ ਹੀ ਲੱਗਣਗੇ ਅਮਰੂਦ ਹੁਣ।
ਲੱਗਣਗੇ ਤਾਂ ਸਹੀ, ਊਂ ਪੁੱਛਦੀ ਆ ਮੈਂ ਕਿਹਾ ਵੀ ਬੂਟੇ ਬਾਟੇ ਤਾਂ ਲਾਈ ਬੈਠੇ ਆ।
ਤੂੰ ਖੇਤ ਗਈ ਹੋਵੇਂ ਫੇਰ ਹੀ ਆ ਕਦੇ।
ਖੇਤ ਮੈਂ ਤਾਂ ਅੱਜ ਪਹਿਲੇ ਦਿਨ ਆਈ ਆ ਖੇਤ।
ਤੂੰ ਸ਼ਹਿਰ ਸ਼ੂਰ ਦੇ ਤੈਨੂੰ ਘੱਟ ਹੀ ਪਤਾ ਹੁੰਦਾ, ਮੈਨੂੰ ਪਤਾ।
ਅੱਛਾ, ਅੱਛਾ।
ਓਏ ਕਾਪੀ ਚੱਕੇ ਨਾ ਭੁੱਲ ਹੀ ਗਿਆ ਮੈਂ ਤਾਂ।
ਚਲ ਕੋਈ ਨਾ। ਆਹਾ, ਕੀ ਕਹਿੰਦੇ ਹੁੰਦੇ ਆ, ਲਵਾ ਰੱਖਿਆ ਹੈ। ਕੀ ਇਹਨੂੰ ਕਹਿੰਦੇ ਆ?
ਸੋਲਰ।
ਸੋਲਰ ਸਿਸਟਮ, ਹਾਂ।
ਆਪਾਂ ਕੱਖ ਵੱਢ ਲਈਏ 2 ਮਿੰਟ।
ਚੱਲ ਐਂ ਕਰੋ, ਤੁਸੀਂ ਕੱਖ ਵੱਢ ਲਓ, ਮੈਂ ਇੱਥੇ ਬੈਠਦੀ ਆ, ਠੀਕ ਆ?
ਆ ਚਾਦਰਾ ਫੜ ਕੇ ਬੈਠ, ਕੱਖ ਵੱਢਦਾ ਮੈਂ।
ਚੰਗਾ। ਹਾਏ ਹਾਏ।
ਹੁਣ ਖੇਤ 'ਚ ਠੰਡੀ ਹਵਾ ਚੱਲਦੀ ਆ ਹਨਾ। ਨਜ਼ਾਰਾ ਤਾਂ ਹੈਗਾ, ਪਰ ਆਏਂ ਆ ਸ਼ਾਮ ਜੇ ਨੂੰ ਆਵੇ ਫਿਰ ਜ਼ਿਆਦਾ ਨਜ਼ਾਰਾ, ਕਿਤੇ ਸੈਰ ਕਰਨੀ ਆ ਜਾ ਕਰੀਏ ਆਪਾਂ ਤਾਂ।
ਵਧੀਆ ਲੱਗਦਾ। ਆ ਜਾਇਆ ਕਰਾਂਗੇ। ਤੂੰ ਹੋ ਯਾਰ, ਤੂੰ ਤਾਂ ਬਾਹਰ ਆਉਂਦੀ ਨੀ।
ਮੈਂ ਕੀ ਕਰਾਂ, ਮੈਨੂੰ ਬਾਪੂ ਤੋਂ ਡਰ ਲੱਗਦਾ, ਬਾਹਰ ਤਾਂ ਮੈਂ ਆ ਜਾ।
ਬਾਪੂ ਬੂਪੂ ਨੂੰ ਤਾਂ ਮੈਂ ਆਪੇ ਹੀ ਸਾਂਭ ਲੂੰ।
ਮੈਂ ਤਾਂ ਆਪ ਐਂ ਕਹਿੰਦੀ ਸੀ, ਮੇਰੀ ਗੱਲ ਸੁਣੋ, ਵੀ ਸਵੇਰੇ ਸ਼ਾਮ ਸੈਰ ਕਰੇ, ਜਿਵੇਂ ਸਵੇਰੇ ਗੁਰੂ ਘਰ ਚਲੇ ਗਏ, ਸ਼ਾਮ ਨੂੰ ਇੱਥੇ ਖੇਤ 'ਚ ਸੈਰ ਕਰਨ ਆ ਗਏ, ਵਧੀਆ ਗਾ ਨਾਲੇ।
ਤੇਰਾ ਤੂੰ ਆ ਜਾਇਆ ਕਰ। ਸਹੀ ਗੱਲ ਆ।
ਹੈਂ, ਆ ਜਾ ਕਰੋਗੇ ਤੁਸੀਂ?
ਸਹੀ ਗੱਲ ਆ ਜਾਇਆ ਕਰੂੰ ਮੈਂ ਤਾਂ ਤੈਨੂੰ ਕਿਹਾ ਵੀ ਭਾਈ ਆ ਜਾਇਆ ਕਰ, ਤੂੰ ਹੀ ਨੀ ਮੰਨਦੀ।
ਬਸ ਮੈਂ ਮੰਨਾਂ ਕੀ, ਮੈਨੂੰ ਨਾ ਬਾਪੂ ਤੋਂ ਡਰ ਲੱਗਦਾ। ਇੱਕ ਵਾਰ ਬਾਪੂ ਕਹਿ ਦੇਣਾ ਵੀ ਚੱਲ ਭਾਈ ਵਗ ਜਾ ਕਰੋ।
ਬਾਪੂ ਤੋਂ ਤਾਂ ਮੈਂ ਆਪੇ ਹੀ ਕਹਾ ਦੂੰ।
ਕਹਾ ਦੀ, ਫਿਰ ਤਾਂ ਮੈਂ ਆ ਜਾ ਕਰੂੰ।
ਉਹ ਸੱਚ ਮੈਂ ਤਾਂ ਬਾਪੂ ਦਾ ਚੌਂਚਾ ਲਾ ਗਿਆ ਸੀ। ਚੰਨੂ।
ਹਾਂ।
ਕੱਖ ਦਾ ਆਪਾਂ ਫੇਰ ਵੱਢਾਂਗੇ।
ਹਾਂ।
ਆਪਣਾ ਚਾਦਰਾ ਚੱਕ ਲਾ, ਤੈਨੂੰ ਮੈਂ ਨਾ ਯਾਰ ਗੁਫਾ ਦਿਖਾਵਾਂ।
ਕੀ?
ਗੁਫਾ ਮੈਂ ਬਣਾਈ ਹੋਈ ਜਿੱਥੇ ਮੈਂ ਬਹਿਣਾ ਹੁੰਨਾ।
ਕਿਹੜੀ ਗੁਫਾ ਬਣਾਈ ਆ? ਤੂੰ ਪੱਠੇ ਵੱਢ ਲੈ, ਐਵੇਂ ਮੇਰੇ ਛਿੱਤਰ ਪਵਾ ਦੇਂਗਾ ਬਾਪੂ ਤੋਂ।
ਉਹ ਨਹੀਂ ਪਵਾਉਂਦਾ।
ਗੁਫਾ ਗਾਫਾ ਫੇਰ ਦੇਖਾਂਗੇ, ਪਹਿਲਾਂ ਤੂੰ।
ਉਹ ਨਹੀਂ, ਆਪਾਂ ਫੇਰ ਵੱਢਾਂਗੇ ਕੱਖ, ਆ ਜਾ।
ਚੱਲ।
ਤੈਨੂੰ ਮੈਂ ਘੁਮਾ
ਤੂੰ ਵੀ ਨਾ ਬਾਹਲਾ ਜਿੱਦੀ ਆ, ਹਟਦਾ ਨਹੀਂ ਹੈਗਾ।
ਘੁਮਾ ਕੇ ਲਿਆਉਣਾ।
ਘੁਮਾ ਕੇ ਲਿਆਉਣਾ, ਖੇਤ 'ਚ ਹੀ ਘੁਮਾਈ ਜਾਈ।
ਖੇਤ ਤਾਂ ਤੈਨੂੰ ਮੈਂ ਦਿਖਾਉਣੀ ਭੁੱਲ ਗਿਆ।
ਦੇਖਿਆ ਵਾ ਖੇਤ 'ਚ ਕੀ ਹੈਗਾ। ਆ ਤਾਂ ਸੋਲਰ ਸਿਸਟਮ ਲਾ ਰੱਖਿਆ ਆਪਾਂ।
ਹਾਂ, ਸੋਲਰ ਸਿਸਟਮ। ਆ ਦੇਖ, ਡੱਗੀ ਤੇ ਬਹਿ ਕੇ ਦੇਖ।
ਪਾਣੀ ਪੂਣੀ ਤਾਂ ਹੈ ਨਹੀਂ ਇਹਦੇ 'ਚ।
ਮੋਟਰ ਛੱਡ ਲਾ, ਆ ਜੂਗੀ, ਛੱਡਾਂ?
ਨਾ ਬਸ ਰਹਿਣ ਦੇ, ਮੋਟਰ ਛੱਡ ਕੇ ਕੀ ਲੈਣਾ।
ਪਾਣੀ ਪੀਣਾ ਤਾਂ?
ਨਾ ਬਸ।
ਛੱਡ ਦੇਣਾ ਮੋਟਰ?
ਨਾ ਨਾ, ਐਂ ਲੱਗਦਾ ਜਿਵੇਂ ਬਾਹਲੇ ਟਾਈਮ ਦਾ ਪਾਣੀ ਜਿਹਾ ਛੱਡਿਆ ਹੁੰਦਾ ਹਨਾ।
ਇਹ ਕਣਕ ਨੂੰ ਲਾਇਆ ਸੀ, ਇਹ ਨਾ ਫੁੱਟੀ ਹੋਈ ਆ ਡੱਗੀ।
ਅੱਛਾ।
ਉਹ ਨਿਕਲ ਜਾਂਦਾ ਪਾਣੀ।
ਅੱਛਾ।
ਉਹ ਤਾਂ ਹੁਣ ਕਣਕ ਨੂੰ ਹੀ ਲਾਇਆ ਸੀ।
ਹੂੰ। ਆ ਖੇਤ 'ਚ ਵੀ ਘਰ ਪਾ ਰੱਖਿਆ ਨਾ ਕਈਆਂ ਨੇ।
ਹਾਂ।
ਸੋਹਣੀ ਬਣਾ ਰੱਖੀ ਆ ਕੋਠੀ।
ਹੂੰ, ਖੇਤ 'ਚ ਵਧੀਆ ਘਰ ਬਣਾ ਛੱਡਿਆ।
ਹੂੰ, ਚੱਲ ਹੁਣ ਤੁਸੀਂ।
ਆ ਲੈ, ਮੈਂ ਬਈਆ ਲਾ ਕੇ ਭੁੱਲ ਗਿਆ ਸੀ, ਉਹ ਮੈਂ ਬੰਦ ਕਰਿਆ ਵਾ ਭੱਜ ਕੇ।
ਲੈ, ਕਰਿਆ ਬੰਦ। ਕਿੰਨਾ ਠੰਡਾ ਠੰਡਾ ਪਾਣੀ ਹੈਗਾ। ਲੈ।
ਇਹ ਤੇ ਬਈਆ ਲਵਾਇਆ ਸੀ ਮੈਂ।
ਅੱਛਾ, ਮੇਰੇ ਤਾਂ ਸਾਰੇ ਕੱਪੜੇ ਗਾਲ ਤੇ।
ਚੱਲ ਕੁਛ ਨੀ ਹੁੰਦਾ।
ਕੁਛ ਤਾਂ ਨਹੀਂ ਹੁੰਦਾ, ਰੇਤਾ ਹੀ ਰੇਤਾ ਸੀਗਾ ਤੇ।
ਹੋਲੀ ਖੇਡ ਲਈ ਮੰਨ।
ਹਾਂ, ਹੋਲੀ ਖੇਡ ਲਈ।
ਚੱਲ ਆ ਜਾ ਚੰਨੂ, ਤੈਨੂੰ ਹੋਰ ਦਿਖਾਵਾਂ ਮੈਂ ਇੱਕ ਚੀਜ਼। ਤੂੰ ਹੱਥ ਫੜ ਮੇਰਾ,
ਚੱਲ ਤੂੰ ਤਾਂ ਮੇਰਾ ਐਂ ਗੇੜਾ ਕਢਵਾਈ ਜਾਏਗਾ ਸਾਰਾ ਦਿਨ।
ਡਿੱਗ ਨਾ ਪਈ।
ਚੱਲ ਹੁਣ ਕਿੱਥੇ ਲੈ ਕੇ ਜਾਏਗਾ?
ਆਹ ਦੇਖ, ਆਹ ਦੇਖ ਆਪਣੀ ਕਿੰਨੀ ਵਧੀਆ ਗੁਫਾ ਹਨਾ। ਦੇਖ, ਇੱਥੇ ਨਾ ਠੰਡੀ ਠੰਡੀ ਹਵਾ ਆਉਂਦੀ ਆ।
ਲੈ ਅੱਛਾ, ਇਹਨੂੰ ਕਹਿਣਾ ਹੈ ਗੁਫਾ ਤੂੰ।
ਤੂੰ ਐ ਲਾ ਲਾ ਹਿਸਾਬ, ਹਾਂ, ਇਹਦਾ ਬਾਹਲੀ ਤਗੜੀ ਗੁਫਾ।
ਠੀਕ ਆ, ਵਾਹ।
ਆਏ ਆ, ਇੱਧਰ ਕੋਈ ਆਉਂਦਾ ਨੀ, ਉੱਧਰ ਤਾਂ ਸਾਲਿਆ ਕਦੇ ਕੋਈ ਆ ਗਿਆ, ਕਦੇ ਕੋਈ ਵਗ ਗਿਆ, ਕਦੇ ਕੋਈ ਆ ਗਿਆ, ਕਦੇ ਕੋਈ ਵਗ ਗਿਆ। ਨਾਲੇ ਬਾਪੂ ਹਨਾ ਇੱਧਰ ਆਉਂਦਾ ਨੀ ਕੋਈ, ਨਾ ਆਵੇ ਇੱਧਰ ਬਾਪੂ। ਆ ਲੈ ਚਾਦਰ ਆਪਣੀ।
ਉਹ ਚਾਦਰੇ ਨੂੰ ਦੱਸ ਕੀ ਆ, ਤੂੰ ਐਂ ਬਹਿ ਜਾਣਾ।
ਇਹਨੂੰ ਵਿਛਾ ਤਾਂ ਲੈ।
ਲੈ ਵਿਛ ਗਿਆ, ਬਹਿ ਜਾ ਵੇ। ਆਏ ਹਾਏ।
ਤੂੰ ਐ ਲਾ ਲਾ ਚੰਨੋ। ਮੈਂ ਕੱਲਾ ਨਾ ਤਿੰਨ ਬੰਦੇ ਦੇ ਕੱਖ ਵੱਢ ਦਿੰਨਾ। ਆ ਇੱਕ ਇੱਕ ਭਰੀ ਤਾਂ ਗੱਲ ਹੀ ਕੀ ਆ।
ਨਾ, ਪਤਾ ਹੀ ਆ ਮੈਨੂੰ ਕਿਹੜੇ ਤੁਸੀਂ ਕੱਖ ਵੱਢਦੇ ਹੋ, ਐਵੇਂ ਝੂਠ ਬੋਲੀ ਜਾਂਦੇ ਹੋ। ਬਾਪੂ ਕਿੰਨੀਆਂ ਬਾਪੂ ਤੋਂ ਫਿਰ ਐਵੇਂ ਹੀ ਗਾਲਾਂ ਖਾਈ ਜਾਂਦੇ ਹੋ ਸਾਰਾ ਦਿਨ।
ਐਵੇਂ ਝੂਠ ਕਿਉਂ?
ਬਾਪੂ ਕਹਿੰਦਾ ਕੋਈ ਕੰਮ ਨਹੀਂ ਕਰਦਾ, ਕੋਈ ਕੰਮ ਨਹੀਂ ਕਰਦਾ।
ਉਹ ਬਾਪੂ ਦਾ ਤਾਂ ਸੁਭਾਅ ਯਾਰ। ਚੱਲ ਆਪਾਂ
ਫਿਰ ਤੁਹਾਨੂੰ ਵੀ ਆਦਤ ਬਣੀ ਵੀ ਹੈ ਗਾਲਾਂ ਖਾਣ ਦੀ। ਸਵੇਰੇ ਆਇਆ ਕਰੋ ਸਦਿਆਂ ਸਾਜਰੇ ਸਾਜਰੇ ਠੰਡੇ ਠੰਡੇ ਕੱਖ ਵੱਢ ਕੇ ਲੈ ਜਾਇਆ ਕਰੋ। ਉਦੋਂ ਬਾਅਦ 'ਚ ਕੰਮ ਵੀ ਕੀ ਹੈਗਾ।
ਉਹ ਸਾਜਰੇ ਸਾਜਰੇ ਤਾਂ ਲੈ ਜਾਣਾ। ਚੱਲ ਆਪਾਂ ਪਿਆਰ ਦੀਆਂ ਗੱਲਾਂ ਕਰਦੇ ਆਂ ਯਾਰ, ਆਪਾਂ ਕਿਸੇ ਤੋਂ ਕੀ ਲੈਣਾ। ਬਾਪੂ ਤਾਂ ਭਕਾਈ ਮਾਰੀ ਜਾਂਦਾ।
ਸਾਰਾ ਦਿਨ ਪਿਆਰ ਪਿਆਰ, ਹਜੇ ਪਿਆਰ ਪਤਾ ਨਹੀਂ ਲੱਗਿਆ ਹੈ, ਇੰਨੀਆਂ ਗਾਲਾਂ ਖਾ ਲੀਆਂ।
ਕਿਉਂ? ਉਹ ਗਾਲਾਂ ਤਾਂ ਮਿਲਦੀ ਹੁੰਦੀਆਂ ਪਿਆਰ ਚ, ਹੋਰ ਕੀ ਹੁੰਦਾ ਗਾ ਯਾਰ।
ਚੱਲ ਕੋਈ ਨਾ, ਤੂੰ ਛੱਡ ਪਰੇ। ਮੈਂ ਤਾਂ ਤੈਨੂੰ ਹੁਣ ਵੀ ਕਹਿੰਦੀ ਆ ਵੀ ਆਪਦਾ ਕੱਖ ਵੱਢ ਲੈ ਹੈਂ।
ਚੂੜੀਆਂ ਤੇਰੇ ਬਹੁਤ ਸੋਹਣੀਆਂ ਲੱਗਦੀਆਂ ਹਨਾ।
ਹਾਂ, ਤੂੰ ਤਾਂ ਮੈਨੂੰ ਬਾਹਲੀਆਂ ਚੂੜੀਆਂ ਪਵਾ ਕੇ ਦਿੱਤੀਆਂ ਆ, ਇੱਕ ਇੱਕ ਚੂੜੀ ਆ ਗਈ, ਉਹੀ ਪਾਈ ਫਿਰਦੀ ਆ।
ਤੈਨੂੰ ਆਖਿਆ ਸੀ ਭਾਈ ਚੂੜਾ ਪਾਲਾ, ਤੂੰ ਕਿਹੜਾ ਪਾਉਣੀ ਆ?
ਚੂੜਾ ਤਾਂ ਨਾ ਗਰਮੀ ਆ ਗਈ, ਚੂੜਾ ਤਾਂ ਨਾ ਮੇਰਾ ਐਲਰਜੀ ਜੀ ਹੋਣ ਲੱਗ ਜਾਂਦੀ ਹੈ।
ਅੱਛਾ।
ਤਾਂ ਕਰਕੇ ਨਹੀਂ ਮੈਂ ਜ਼ਿਆਦਾ ਟਾਈਮ ਇਹ ਤਾਂ ਉਹੀ ਬਣਾ ਰੱਖਿਆ।
ਆ ਕੀ ਛਪਾਇਆ ਹੈਗਾ? ਸੋਹਣਾ ਲੱਗਦਾ ਹਨਾ। ਇਹ ਵਿਆਹ ਤੋਂ ਪਹਿਲਾਂ ਬਣਾਇਆ ਸੀ ਹੈਂ?
ਹੂੰ। ਹਾਂ, ਵਿਆਹ ਤੋਂ ਪਹਿਲਾਂ ਬਣਾਇਆ ਸੀ।
ਅੱਛਾ, ਵਿਆਹ ਤੋਂ ਪਹਿਲਾਂ ਸ਼ੌਂਕਣ ਸੀ ਫਿਰ ਤਾਂ। ਹੋਰ ਫਿਰ ਸੁਣਾ ਚੰਨੋ।
ਬਸ ਵਧੀਆ, ਠੀਕ ਆ।
ਆਪਾਂ ਪਏ ਨਾ ਜੀ 2 ਮਿੰਟ।
ਓਹੋ ਨਾ।
ਤੇਰੀ ਮਾਂ ਦੀ ਲੰਨ ਕੁੜੇ, ਇੱਧਰ ਹੋ ਜਾ ਤੂੰ।
ਉਹ ਬਾਪੂ, ਉਹ ਮੂਹਰੇ ਹੋ ਜਾ, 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 ਮੂਹਰੇ ਹੋ ਜਾ। ਚੰਨੋ, ਚੰਨੋ, ਮੂਹਰੇ ਹੋ ਜਾ, ਚੰਨੋ, ਮੂਹਰੇ ਹੋ ਜਾ, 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 ਮੂਹਰੇ ਹੋ ਜਾ।
ਲਹੂ ਪੀ ਲਿਆ ਜਮਾ।
ਲੈ ਲਾ ਹੁਣ ਤੂੰ ਸਵਾਦ।
ਲਹੂ ਪੀ ਲਿਆ, ਮੈਂ ਆਖਿਆ ਗੱਲੀ ਬਾਤੀ ਹਟ।
ਚੰਨੋ, ਮੂਹਰੇ ਹੋ ਜਾ ਨਾ।
ਹਟ ਜਾ, ਤੇਰੀ ਤੇਰੀ ਦੀ।
ਮਰਵਾਏਗੀ, ਫੜ ਲਾ ਨਾ ਬਾਪੂ
ਤੂੰ ਖੜ ਜਾ, ਇਹ ਚਾਰਾ ਲਹੂ ਪੀ ਲਿਆ ਤੈਂ। ਛੜਾਈ ਨਾ ਕੁੜੀਏ।